ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਸਿੱਖ ਸੰਗਤਾਂ ਨੂੰ, ਦੇਸ਼ ਵਾਸੀਆਂ ਨੂੰ, ਜਿੱਥੇ ਜਿੱਥੇ ਸੰਗਤਾਂ ਮੇਰੀ ਆਵਾਜ਼ ਸੁਣਦੀਆਂ, ਸਾਰਿਆਂ ਨੂੰ ਅੱਜ ਨਵੇਂ ਸਾਲ ਦੀਆਂ ਵਧਾਈਆਂ ਦਿੰਦਾ, ਕਿਉਂਕਿ ਸਿੱਖਾਂ ਦਾ ਬਾਰਾਂ ਮਾਹਾਂ ਜਦੋਂ ਪੜ੍ਹਦੇ ਹਾਂ ਤੇ ਚੇਤ ਮਹੀਨਾ ਤੋਂ ਸ਼ੁਰੂ ਹੁੰਦਾ। ਅੱਜ ਸਾਡਾ ਨਵਾਂ ਸਾਲ ਸ਼ੁਰੂ ਹੋਇਆ, ਪਰ ਜਿਹੜੀਆਂ ਕੌਮਾਂ, ਜਿਹੜੇ ਲੋਕ ਰਾਜ ਕਰ ਜਾਂਦੇ ਆ ਅਤੇ ਉਹ ਫਿਰ ਪਿੱਛੇ ਆਪਦੀਆਂ ਨਿਸ਼ਾਨੀਆਂ ਛੱਡ ਜਾਂਦੇ ਆ। ਅੰਗਰੇਜ਼ਾਂ ਨੇ ਬੜਾ ਲੰਮਾ ਸਮਾਂ ਭਾਰਤ 'ਤੇ ਰਾਜ ਕੀਤਾ। ਉਹ ਆਪਦੀ ਬੋਲੀ, ਪਹਿਰਾਵਾ ਅਤੇ ਕੈਲੰਡਰ ਆਪਦਾ ਚਾਲੂ ਕਰ ਗਏ। ਅੱਜ ਲੋਕ ਸਮਝਦੇ ਆ ਕਿ ਇੱਕ ਜਨਵਰੀ ਤੋਂ ਨਵਾਂ ਸਾਲ ਚੱਲਦਾ। ਅਸਲ ਵਿੱਚ ਸਾਡਾ ਸਾਲ ਇੱਕ ਚੇਤ ਤੋਂ ਚੱਲਦਾ। ਇਸ ਕਰਕੇ ਮੈਂ ਜਿੱਥੇ ਸੰਗਤਾਂ ਨੂੰ ਵਧਾਈ ਵੀ ਦਿੰਦਾ ਹਾਂ, ਉੱਥੇ ਨਾਲ ਬੇਨਤੀ ਵੀ ਕਰਦਾ ਹਾਂ ਕਿ ਰਾਜ ਭਾਗ ਪ੍ਰਾਪਤ ਕਰਨਾ ਬਹੁਤ ਜ਼ਰੂਰੀ ਆ। ਰਾਜ ਭਾਗ ਬਿਨਾਂ ਬਹੁਤ ਸਾਰੇ ਤੁਹਾਡੇ ਸਿਧਾਂਤ, ਤੁਹਾਡੀਆਂ ਗੱਲਾਂ ਅਧੂਰੀਆਂ ਰਹਿ ਜਾਂਦੀਆਂ। ਅੱਜ ਸਿੱਖਾਂ ਦਾ ਆਨੰਦ ਮੈਰਿਜ ਐਕਟ ਆ ਜਿਹੜਾ, ਉਹ ਰੁਲਿਆ ਪਿਆ। ਐਡੀ ਵੱਡੀ ਬਹਾਦਰ ਕੌਮ, ਜਿਹਦੀ ਜਵਾਨੀ ਮੂਹਰੇ ਦੁਨੀਆਂ ਦੇ ਵੱਡੇ ਵੱਡੇ ਝੱਖੜ ਵੀ ਝੁੰਮ ਝੁਕ ਜਾਂਦੇ ਆ ਸਿੱਖਾਂ ਦੀ ਜਵਾਨੀ ਮੂਹਰੇ, ਪਰ ਉਸ ਕੌਮ ਦਾ ਨਾ ਕੋਈ ਆਪਦਾ ਕੈਲੰਡਰ ਬਣਿਆ, ਜੇ ਕੈਲੰਡਰ ਬਣਿਆ ਰੌਲਾ ਪੈ ਗਿਆ, ਅਤੇ ਨਾ ਉਹਦੇ ਕਿਹੜੇ ਆਨੰਦ ਕਾਰਜ ਆ। ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਨੂੰ ਸਾਰਾ ਸੰਸਾਰ ਗੁਰੂ ਮੰਨਦਾ। ਇੱਕ ਇੱਕ ਉਹ 'ਚ ਲਿਖਿਆ ਵਾ ਸ਼ਬਦ ਆ ਜਿਹੜਾ, ਉਹ ਅੱਜ ਵੀ ਸੱਚਾ ਅਤੇ ਰਹਿੰਦੀ ਦੁਨੀਆਂ ਦਾ ਸੱਚਾ ਰਹੂਗਾ। ਉਹਦੇ ਵਿੱਚ ਹੀ ਚਾਰ ਲਾਵਾਂ ਦਾ ਪਾਠ ਹੁੰਦਾ, ਅਤੇ ਜਿਹੜੇ ਜੋੜੇ 'ਤੇ ਚਾਰ ਲਾਵਾਂ ਦਾ ਪਾਠ ਹੋ ਜਾਂਦਾ, ਉਹ ਭੂਤ ਪ੍ਰੀਤ ਦੀ ਜੂਨ ਨਹੀਂ ਪੈਂਦਾ, ਪਰਿਕਰਮਾ ਹੁੰਦੀ ਆ। ਇਸ ਕਰਕੇ ਉਹ ਤਾਂ ਹੀ ਸਾਰੀਆਂ ਗੱਲਾਂ ਚੱਲ ਲਾਗੂ ਹੋਣਗੀਆਂ ਜੇ ਸਾਡੇ ਕੋਲੇ ਰਾਜ ਭਾਗ ਅਤੇ ਸ਼ਕਤੀ ਹੋਊ। ਜਦੋਂ ਕਿਤੇ ਸ਼ਕਤੀ ਸੀ ਮਹਾਰਾਜਾ ਰਣਜੀਤ ਸਿੰਘ ਕੋਲੇ, ਫਿਰ ਆਪਦੇ ਮਨ ਦੀਆਂ ਗੱਲਾਂ, ਸਿੱਖਾਂ ਦਾ ਵਾਧਾ, ਜੋ ਕੁਝ ਕੀਤਾ ਮਹਾਰਾਜ ਸਾਹਿਬ ਨੇ, ਉਹ ਸਭ ਦੇ ਸਾਹਮਣੇ ਆ। ਅੱਜ ਹੀ ਮੈਂ ਇਸ ਦਿਨ 'ਤੇ, ਸ਼ੁਭ ਮੌਕੇ 'ਤੇ, ਜਿੱਥੇ ਹੋਲਾ ਮਹੱਲਾ ਵੀ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਹੋਲਾ ਮਹੱਲਾ ਹੋਲੀ ਦੇ ਬਰਾਬਰ ਸਿੱਖਾਂ ਦਾ ਚਾਲੂ ਕੀਤਾ। ਅੱਜ ਜਦੋਂ ਇੱਥੋਂ ਦੇ ਨੌਜਵਾਨ ਟਰੈਕਟਰਾਂ 'ਤੇ, ਟਰਾਲੀਆਂ 'ਤੇ, ਮੋਟਰਸਾਈਕਲਾਂ ਦੇ ਵੱਡੇ ਵੱਡੇ ਝੰਡੇ ਲਾ ਕੇ ਜਾਂਦੇ ਆ, ਉਦੋਂ ਮਨ ਨੂੰ ਖੁਸ਼ੀ ਹੁੰਦੀ ਆ ਕਿ ਕਿਸੇ ਟਾਈਮ ਬਾਈ ਧਾਰ ਦੇ ਰਾਜਿਆਂ ਨੇ ਸੋਚਿਆ ਹੋਊ ਕਿ ਗੁਰੂ ਗੋਬਿੰਦ ਸਿੰਘ ਨੂੰ ਅਨੰਦਪੁਰ ਚੋਂ ਕੱਢ ਦਿਓ ਅਤੇ ਮੁੜ ਕੇ ਕਿਹੜਾ ਪੁੱਛਣਾ। ਅੱਜ ਜਦੋਂ ਮੇਲੇ ਲੱਗਦੇ ਆ, ਲੱਖਾਂ ਲੋਕ ਉੱਥੇ ਜਾਂਦੇ ਆ, ਇਹ ਗੁਰੂ ਸਾਹਿਬ ਦੀ ਕਿਰਪਾ ਹੀ ਆ। ਅਤੇ ਹੋਲੇ ਮਹੱਲੇ ਦੀਆਂ ਵਧਾਈਆਂ, ਜਿੰਨੇ ਕਰਮਾਂ ਵਾਲੇ ਲੋਕ ਜਿਹੜੇ ਹੋਲੇ ਮਹੱਲੇ 'ਤੇ ਜਾਂਦੇ ਆ, ਅੱਜ ਦੇ ਦਿਨ ਸੰਗਤਾਂ ਨੂੰ ਬੇਨਤੀ ਵੀ ਕੀਤੀ ਸੀ ਕੌਮੀ ਇਨਸਾਫ ਮੋਰਚੇ ਦੇ ਆਗੂਆਂ ਨੇ, ਭਾਈ ਜਗਤਾਰ ਸਿੰਘ ਹਵਾਰਾ ਜਥੇਦਾਰ ਅਕਾਲ ਤਖਤ ਸਾਹਿਬ, ਭਾਈ ਬਲਵੰਤ ਸਿੰਘ ਰਾਜੋਆਣਾ, ਪਰਮਜੀਤ ਸਿੰਘ ਹੋਣੀ, ਜਿੰਨੇ ਬੰਦੀ ਸਿੰਘ ਆ ਉਹਨਾਂ ਦੀ ਖਾਤਰ ਅਰਦਾਸ ਵੀ ਕਰਨੀ ਆ, ਉਹ ਵੀ ਸੰਗਤਾਂ ਨੇ ਅਰਦਾਸਾਂ ਕੀਤੀਆਂ। ਮੈਂ ਵੀ ਸੁਬਾਹ ਚਾਰ ਵਜੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਅਰਦਾਸ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਕੌਮ ਨੂੰ ਇਕੱਤਰਤਾ ਬਖਸ਼, ਕੌਮ ਚੜ੍ਹਦੀ ਕਲਾ 'ਚ ਰਹੇ, ਬੰਦੀ ਸਿੰਘ ਰਿਹਾ ਹੋਣ ਤੇ ਕੌਮ ਦੀ ਆਪਦੀ ਸਰਕਾਰ ਪੰਜਾਬ ਦੇ ਵਿੱਚ ਬਣੇ, ਤਾਂ ਜੋ ਅਸੀਂ ਆਪਦਾ ਭਵਿੱਖ ਦੇ ਬੱਚੇ ਆ ਜਿਹੜੇ ਖਾਸ ਕਰਕੇ ਤੇ ਪੰਜਾਬ ਨੂੰ ਬਚਾ ਸਕੀਏ, ਆਪਦੀ ਮਾਂ ਬੋਲੀ ਪੰਜਾਬੀ ਨੂੰ ਬਚਾ ਸਕੀਏ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਇੱਥੋਂ ਤੱਕ ਫੈਲਾਈਏ ਕਿ ਵੱਡੀ ਗਿਣਤੀ 'ਚ ਲੋਕ ਅੰਮ੍ਰਿਤ ਛਕ ਕੇ ਸਿੰਘ ਸਜਣ, ਨਸ਼ਿਆਂ ਤੋਂ ਰਹਿਤ ਹੋਣ, ਪੰਜਾਬ ਦੀ ਤਰੱਕੀ ਵਿੱਚ ਹਿੱਸਾ ਪਾਉਣ। ਸਾਰੀਆਂ ਸੰਗਤਾਂ ਨੂੰ ਫੇਰ ਮੈਂ ਅੱਜ ਦੇ ਦਿਨ ਤੇ ਨਵਾਂ ਸਾਲ ਚੜ੍ਹਿਆ, ਸਾਰੀਆਂ ਸੰਗਤਾਂ ਨਵੇਂ ਸਾਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ, ਹਰ ਰੋਜ਼ ਟੇਕਣ, ਬਾਣੀ ਪੜ੍ਹਨ, ਨਸ਼ੇ ਤੋਂ ਰਹਿਤ ਹੋਣ, ਅੰਮ੍ਰਿਤ ਛਕਣ, ਲੜਾਈ ਝਗੜਾ ਨਾ ਕਰਨ, ਆਪਦੀ ਖੇਤੀ ਕਰੇ, ਕਿਹੜਾ ਨੌਕਰੀ ਕਰਦਾ ਨੌਕਰੀ ਕਰੇ, ਬਿਜ਼ਨਸ ਕਰਨ। ਸਾਡੀ ਕੌਮ ਚਾਹੇ ਛੋਟੀ ਆ ਪਰ ਇਹ ਸੰਸਾਰ 'ਚ ਨਾਂ ਇਹ ਹੋਰ ਬੁਲੰਦੀਆਂ ਤੇ ਜਾਵੇ। ਕੌਮ 'ਚ ਇਕੱਤਰਤਾ, ਅਕਾਲ ਤਖਤ ਦੇ ਝੰਡੇ ਥੱਲੇ ਸਾਰੀ ਕੌਮ ਇਕੱਤਰ ਹੋਵੇ। ਸਾਰੀਆਂ ਸੰਗਤਾਂ ਦਾ ਫੇਰ ਮੈਂ ਧੰਨਵਾਦ ਕਰਦਾ ਹਾਂ ਤੇ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।